ਲੈ ਸੱਜਣੋ, ਪਿੰਡ ਲਹਿਰਾ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਝੋਟੀਆਂ ਤੁਹਾਨੂੰ ਚਾਰ ਲੱਗੀਆਂ ਦਿਖਾਉਣ, ਤਿੰਨ ਤਾਜ਼ੀਆਂ ਸੂਈਆਂ ਤੇ ਇੱਕ ਕੱਟੀ ਦਿਖਾ ਦਾਂਗੇ ਗੱਭਣ। ਖਾਸ ਗੱਲ ਨਾ ਅੱਜ ਦੇ ਲਾਟ ਦੀ ਇਹ ਰਹਿਣੀ ਆ ਵੀ ਤੁਹਾਨੂੰ ਸਾਰੀਆਂ ਝੋਟੀਆਂ ਬਾਈ ਕਹਿੰਦਾ ਪਹਿਲਣ ਹੀ ਦਿਖਾ ਦਾਂਗੇ। ਤਿੰਨ ਤਾਜ਼ੀਆਂ ਸੂਈਆਂ, ਦੁੱਗੀਆਂ ਚੌਗੀਆਂ ਹੋਣਗੀਆਂ ਦੰਦਾਂ 'ਚ, ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਆ ਜਾ ਗੁਰਜੋਤ ਫਿਰ ਇੱਧਰਲੇ ਬੰਨੇ। ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਸਾਰੇ ਮੇਰੇ ਵੀਰਾਂ ਨੂੰ, ਕਿਸਾਨ ਪਸ਼ੂ ਪਾਲਕ ਚੈਨਲ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਨੰਬਰ ਤੇਰਾ?
ਨੰਬਰ ਹੈਗਾ ਜੀ ਮੇਰਾ ਅਠਾਨਵੇਂ ਇੱਕ ਸੌ ਬਵੰਜਾ ਚੁਰਾਨਵੇਂ ਅੱਠ ਸੌ ਅਠਾਹਠ।
ਤੇ ਤੇਰਾ ਇੰਸਟਾਗ੍ਰਾਮ ਵੀ ਦੱਸ ਦੇ ਕਿਹੜਾ ਚੱਲਦਾ।
ਮੇਰਾ ਇੰਸਟਾਗ੍ਰਾਮ ਚੱਲਦਾ ਜੀ ਗੁਰਜੋਤ ਲਹਿਰਾ ਦੇ ਨਾਂ ਤੇ, ਫੋਲੋ ਕਰ ਲਿਓ ਵੀਰ।
ਠੀਕ ਹੈ ਗੱਲ ਆ, ਜ਼ਿਆਦਾ ਤੋਂ ਜ਼ਿਆਦਾ ਇਹ ਸੱਜਣ ਦਾ ਅਕਾਊਂਟ ਫੋਲੋ ਕਰ ਲਿਓ।
ਹਾਂ ਜੀ।
ਮੈਥੋਂ ਹੋ ਸਕਦਾ ਘੱਟ ਗੇੜਾ ਲੱਗੇ, ਇਹਦੇ ਵਾਲੇ ਅਕਾਊਂਟ ਤੇ ਰੂਟੀਨ 'ਚ ਹੀ ਮੱਝਾਂ ਮਿਲਣਗੀਆਂ ਹਨਾ।
ਹਾਂ ਜੀ ਹਾਂ।
ਤੇ ਸ਼ੁਰੂਆਤ ਆ ਕੱਟੀ ਤੋਂ ਕਰ ਦਈਏ।
ਹਾਂ ਜੀ।
ਪਹਿਲਾਂ ਲੱਭੀ ਥਣ ਲੇਵੇ ਤੇ ਮਾਰਦੇ ਕੈਮਰਾ ਤੇ ਫਿਰ ਇਹਦੀ ਬਾਡੀ ਬੂਡੀ ਚੈੱਕ ਕਰਾ ਦੀ। ਕੱਦ ਆ ਗਿਆ ਫੁੱਲ ਵੱਡਾ, ਇਹਦੇ ਨਾਲ ਮੈਂ ਤੁਹਾਨੂੰ ਨਾਲ ਵੀ ਖੜ ਕੇ ਦਿਖਾ ਦੂੰਗਾ ਇੱਧਰਲੇ ਬੰਨੇ। ਇੱਥੇ ਤਾਂ ਤੁਸੀਂ ਕੱਦ ਦਾ ਆਈਡੀਆ ਲਾ ਲਿਓ। ਇਹ ਇੱਥੋਂ ਮਾਰਦੀ ਲੱਭੀ ਕੈਮਰਾ। ਫੁੱਲ ਵੱਡੀ ਕਿਹਾ ਤਾਂ ਫੁੱਲ ਵੱਡੀ ਇਹ ਹੋਊਗੀ ਹਨਾ। ਦੰਦੋਂ ਕਿਵੇਂ ਰਹੂਗੀ?
ਹਾਂ ਜੀ ਹਾਂ। ਦੋ ਦੰਦ ਆ ਜੀ।
ਦੰਦੋਂ ਦੁੱਗੀ, ਬੱਚਾ ਨਾਲ ਮੇਲ ਕਾਫਾ ਆ ਤੋਰ ਦੇ ਖੋਲ ਕੇ।
ਕੱਟਾ ਜੀ ਪਿੱਛੇ। ਹਾਂ।
ਦੰਦੋਂ ਦੁੱਗੀ, ਨਾਲ ਆ ਗਿਆ ਕੱਟਾ, ਕੱਦ ਆ ਗਿਆ ਫੁੱਲ ਵੱਡਾ ਤੇ ਕੱਟੀ ਇਹ ਮੰਨ ਲਓ ਪੂੰਛ ਪਾਂਛ ਕਹਿੰਦੇ ਨਾ, ਜਮੀ ਐਨ ਬਰੀਕ ਪੂੰਛ ਚ ਆ, ਸਾਫ ਸੁਥਰੀ ਫੁੱਲ ਆ ਗਈ। ਤੇ ਚਵਾਈ ਦੀ ਗੁਰਜੋਤ ਕਿਵੇਂ ਆ?
ਚਵਾਈ ਦੀ ਪੂਰੀ ਐਨ ਓਕੇ ਆ ਜੀ।
ਸੌ ਦੀ ਸੌ ਕਹਿ ਲਈਏ।
ਪੂਰੀ ਪੂਰੀ।
ਠੀਕ ਹੈ ਗੱਲ, ਚਵਾਈ ਵਾਲੇ ਮਾਮਲੇ ਚ ਆ ਗਈ ਬਾਈ ਕਹਿੰਦਾ ਸੌ ਦੀ ਸੌ ਤੇ ਵੱਡੀ ਆ ਗਈ ਫੁੱਲ।
ਹਾਂ।
ਕਮਾਲ ਆ ਇੱਧਰਲੇ ਬੰਨੇ। ਕਿੰਨੇ ਦਿਨ ਦਾ ਸੂਆ ਹੋ ਗਿਆ ਇਹਦਾ?
ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਹੈ।
ਕਿੰਨੀ ਕੁ ਬੌਲੀ ਹਾਜ਼ਰ ਆ?
ਇਹਦੇ ਥੱਲੇ ਦਸ ਕਿਲੋ ਆਈ ਆ, ਇਹ ਹੁਣੀ ਉਤਰੀਆਂ ਨੇ, ਹਜੇ ਪੰਦਰਾਂ ਮਿੰਟ ਹੀ ਹੋਏ ਆ ਜੀ ਲਾਈਆਂ ਨੂੰ।
ਠੀਕ ਹੈ ਗੱਲ, ਇਹ ਕਿਹੜੇ ਏਰੀਏ ਚ ਆਇਆ ਸਟਾਕ ਆਪਣਾ?
ਇਹ ਆਪਾਂ ਹਿਸਾਰ ਦੇ ਏਰੀਏ ਚੋਂ ਲੈਣੇ ਜੀ, ਪਰੇ ਪਰੇ।
ਠੀਕ ਆ, ਠੀਕ ਹੈ ਗੱਲ, ਠੀਕ ਹੈ ਗੱਲ ਆ।
ਨਲਵਾ। ਇਹ ਨਲੂਏ ਦੀ ਆ ਜੀ।
ਨਾਲ ਨਾਲ ਨਾ ਸੱਜਣੋ ਤੁਹਾਨੂੰ ਬਾਈ ਕਹਿੰਦਾ ਪਿੰਡ ਵੀ ਦੱਸ ਦਿਆਂਗੇ ਕਿਹੜੇ ਪਿੰਡ ਦੀ ਆ, ਕਿਹੜੇ ਏਰੀਏ ਦੀ ਆ, ਤੇ ਸਟੇਟ ਤੁਹਾਨੂੰ ਦੱਸ ਹੀ ਦਿੱਤੀ ਵੀ ਪਸ਼ੂ ਤਾਂ ਨੇ ਸਾਰਾ ਹਰਿਆਣੇ ਚੋਂ ਆਉਂਦਾ ਇਹ ਸੱਜਣ ਕੋਲੇ। ਚਬਾਈ ਦੀ ਬਾਈ ਕਹਿੰਦਾ ਸੌ ਦੀ ਸੌ ਰਹੂਗੀ ਤੇ ਵੱਡੀ ਰਹੂਗੀ ਫੁੱਲ। ਲੈ ਲੱਭੀ ਮਾਰ ਕੇ ਨਾ ਕਲਿੱਕ ਚੈੱਕ ਕਰਾ ਦੇ ਹਰੇਕ ਪੱਖ ਤੋਂ, ਥਣ ਲੇਵਾ ਜ਼ਰੂਰ ਕਰਾ ਦੇ ਚੈੱਕ, ਕਿਉਂਕਿ ਮੇਨ ਗੱਲ ਨਾ ਪਸ਼ੂ ਦੀ ਇੱਥੋਂ ਹੁੰਦੀ ਆ ਸਫਾਈ ਦੀ। ਕਿੰਨਾ ਦੱਸਿਆ ਹੁਣ ਇਹਦੇ ਕੋਲੇ?
ਦਸ ਕਿਲੋ ਆ ਜੀ ਇਹਦੇ ਥੱਲੇ।
ਚਬਾ ਦਾਂਗੇ ਡੰਗ ਤੋਂ ਡੰਗ।
ਹਾਂ ਜੀ ਹਾਂ।
ਸ਼ਹਿਰ ਸ਼ੂਰ ਤਾਂ ਨਹੀਂ ਆਂਦੇ ਕਿਤੇ?
ਨਾ ਨਾ ਜੀ।
ਕਹਦੇ ਗੁਰਜੋਤਾ ਯਾਰ ਲੁਧਿਆਣੇ ਵਗ ਗਿਆ, ਧਾਰਾਂ ਧਾਰਾਂ ਤੇ ਲੈ ਜਾਓ।
ਨਾ ਨਾ ਜੀ, ਕੋਈ ਚੱਕਰ ਹੀ ਨਹੀਂ, ਐਨ ਪੂਰੀ।
ਠੀਕ ਆ, ਚਵਾਈ ਕਰਾ ਕੇ ਦੇਵਾਂਗੇ, ਕੱਲੀਆਂ ਧਾਰਾਂ ਤੇ ਤਾਂ ਨਹੀਂ ਵੇਚਦੇ।
ਨਾ, ਦੋ ਟਾਈਮ ਤਿੰਨ ਟਾਈਮ ਜੀ।
ਠੀਕ ਹੈ ਗੱਲ, ਇਧਰੋਂ ਮਾਰਦੀ ਲੱਭੀ ਫੇਸ ਤੇ ਕੈਮਰਾ।
ਹਾਂ।
ਲਾਣੇਦਾਰ ਕਹਿੰਦਾ ਨਾ ਛੇ ਤੋਂ ਛੇ ਬਾਲਟੀ ਤੁਹਾਨੂੰ ਦੇ ਦਾਂਗੇ, ਕੰਡਾ ਘਰੋਂ ਲਿਆਇਓ, ਤਸੱਲੀ ਕਰਾਉਣੀ ਆ ਪੂਰੀ ਫੁੱਲ। ਕਿੰਨਾ ਦੁੱਧ ਦੇਊਗੀ ਪੀਕ ਲੈਵਲ ਤੇ?
ਪੀਕ ਲੈਵਲ ਤੇ ਹੀ ਸੋਲਾਂ ਕਿਲੋ ਦਊ।
ਸੋਲਾਂ ਕਿਲੋ ਪਹਿਲਣ ਕੱਟੀ ਏ।
ਹਾਂ ਹਾਂ ਜੀ ਹਾਂ।
ਰੇਟ ਕੀ ਰਹੂਗਾ ਗੁਰਜੋਤ ਇਹਦਾ?
ਰੇਟ ਜੀ ਮੁੱਲ ਕਰਾਉਣ ਨੂੰ ਤਾਂ ਚਾਹੇ ਇੱਕ ਪੈਂਹਠ ਕਰਾ ਲਓ, ਆਪਾਂ ਯਾਨੀ ਕਿ ਇੱਕ ਸੱਠ ਦੀ ਕੱਟੀ ਦੇ ਦਾਂਗੇ।
ਹਾਂਜੀ, ਇੱਕ ਸੱਠ ਦੀ।
ਹਾਂ ਜੀ ਹਾਂ।
ਇਹ ਮੰਨ ਲਓ ਜਿੰਨੇ ਦੀ ਅੱਜ ਲਾਉਂਗੇ ਨਾ, ਤੋਕੜ ਗੱਬਣ ਵੀ ਲਵੀ ਲਾ ਦੂ ਰਕਮ ਹਨਾ, ਜੇ ਕਿਸੇ ਭਰਾ ਨੇ ਤੋਕੜ ਗੱਬਣ ਕੱਢਣੀ ਆ, ਕਿਉਂਕਿ ਲੰਬੀ ਵੀ ਫੁੱਲ, ਉੱਚੀ ਵੀ ਫੁੱਲ, ਅਸਲ ਵੇਚਣੀ ਤਾਂ ਕਿਸੇ ਸੱਜਣ ਨੇ ਹੈ ਉਹ ਨਹੀਂ।
ਹਾਂ ਜੀ, ਹਾਂ ਜੀ, ਹਾਂ
ਤਸੱਲੀ ਬਾਈ ਕਹਿੰਦਾ ਉੱਧਰ ਖੜੀਆਂ ਦੀ ਵੀਡੀਓ ਦਿਖਾ ਦਾਂਗੇ ਹਰੇਕ ਪੱਖ ਤੋਂ, ਕਹਿ ਲਈਏ ਤਸੱਲੀ ਕਰਾ ਦਾਂਗੇ ਨਾ।
ਹਾਂ ਜੀ, ਹਾਂ, ਪੂਰੀ ਐਨ ਪੂਰੀ ਜੀ ਪੂਰੀ।
ਠੀਕ ਹੈ ਗੱਲ। ਤੇ ਹੁਣ ਮਾਰਦੇ ਕੈਮਰਾ ਦੋ ਨੰਬਰ ਵਾਲੇ ਤੇ, ਇਹਨੂੰ ਤਾਂ ਮੈਂ ਕਹਿੰਦਾ ਬੱਚਾ ਲੱਗ ਹੀ ਗਿਆ ਖੁੱਲ ਗਿਆ ਨਾ।
ਹਾਂ, ਇਹ ਬੱਚਾ ਥੋੜਾ ਢਿੱਲਾ,
ਹਾਂ, ਬੱਚਾ ਬੱਚਾ ਲੱਗ ਗਿਆ ਇਹਨੂੰ ਖੁੱਲ ਕੇ। ਤੇ ਇੱਥੋਂ ਮਾਰਦੇ ਕੈਮਰਾ, ਤੋਰ ਗੁਰਜੋਤ ਖੁੱਲ ਕੇ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਕੱਟੀ ਆ ਜੀ।
ਆ ਕੱਟੀ ਤਾਂ ਬਾਹਲੀ ਤੇਜ਼ ਆ, ਦੱਸੀ ਦੱਸੀ ਵੀ ਜਾਂਦੀ ਆ ਤੁਹਾਨੂੰ, ਐਕਟਿਵ ਵੀ ਬਾਹਲੀ ਆ ਉਹ ਕੱਟੀ, ਬਾਹਲੀ ਐਕਟਿਵ ਆ ਲੱਭੀ ਇਹਦੇ ਨਾਲ। ਤੇ ਇੱਥੋਂ ਬਾਡੀ ਬੂਡੀ ਚੈੱਕ ਕਰਾ ਕੇ ਨਾ, ਸਿੰਗ ਸੁੰਗ ਕਰਾ ਦੇ ਚੈੱਕ। ਲੈ ਚੱਲ ਬਾਈ ਇੱਧਰਲੇ ਬੰਨੇ। ਇਹਦਾ ਵੀ ਪਹਿਲਾ ਸੂਆ,
ਇਹਦਾ ਪਹਿਲਾਂ ਹੀ ਇਹ ਖੀਰੀ ਹੁਣ ਅੱਜ ਥੋੜੇ ਥੋੜੇ ਦੋ ਦੰਦ ਹੁਣ ਤੋੜੇ ਆ ਇਹਨੇ।
ਦੋ ਦੰਦ ਹੁਣੀ ਤੋੜਿਆ ਆ।
ਹਾਂ ਜੀ, ਹਾਂ।
ਇਹਨੂੰ ਤੁਸੀਂ ਬਾਈ ਕਹਿੰਦਾ ਖੀਰੀ ਮੰਨ ਲਓ, ਦੁੱਗੀ ਮੰਨ ਲਓ, ਸਾਫ ਸੁਥਰੀ ਫੁੱਲ ਆ। ਖਾਸ ਗੱਲ ਇਹਦੀ ਇਹ ਆ ਵੀ ਨਾਲ ਇਹਦੇ ਕੱਟੀ ਆ ਗਈ ਤੇ ਬਾਕੀ ਥੱਲਿਓਂ।
ਇਹਦੇ ਥੱਲੇ ਇਹਦੇ ਥੱਲੇ ਜੀ ਪੰਦਰਾਂ ਲੀਟਰ ਆਪਾਂ ਉੱਥੋਂ ਚੋ ਕੇ ਲਿਆ, ਹੁਣ ਅੱਜ ਚੌਥਾ ਦੇਣਾ ਜੀ। ਯਾਨੀ ਕਿ ਸਫਰ ਸੁਫਰ ਚੋਂ ਆ ਕੇ ਭਾਵੇਂ ਮੁੜ ਜਵੇ ਥੋੜਾ ਮੋਟਾ, ਆਪਾਂ ਹਫ਼ਤੇ ਨੂੰ ਫੇਰ ਇਹਦੇ ਥੱਲੇ ਯਾਨੀ ਕਿ ਪੰਦਰਾਂ ਸੋਲਾਂ ਲੀਟਰ ਮਿਣ ਕੇ ਦੇ ਦਾਂਗੇ।
ਠੀਕ ਆ ਗੱਲ, ਠੀਕ ਆ ਗੱਲ, ਚਬਾ ਦਿਆਂਗੇ।
ਹਾਂ ਜੀ, ਹਾਂ।
ਠੀਕ ਹੈ ਗੱਲ। ਇਹਨੇ ਬਾਈ ਕਹਿੰਦਾ ਦੁੱਗ ਦੇ ਦੰਦ ਸੁੱਟੇ ਆ ਵੀ ਪੰਦਰਾਂ ਆਪਾਂ ਚੋ ਕੇ ਲੈ ਕੇ ਆਏ ਆ, ਪੰਜ ਚਾਰ ਦਿਨ ਨੂੰ ਸਾਫਰ ਸੁਫਰ ਕਈ ਵਾਰੀ ਪਸ਼ੂ ਮੰਨ ਜਾਂਦਾ।
ਆ ਆ ਚਾਹੇ ਦੰਦ ਚੈੱਕ ਕਰਾ ਦਿਓ ਜੀ।
ਇਹ ਆ ਜਾ ਆ ਜਾ, ਲੈ ਆ ਲੈ ਆ ਲੈ ਆ ਲੈ। ਬਾ ਠੀਕ ਆ ਠੀਕ ਆ ਠੀਕ ਆ, ਲੈ ਚੱਲ, ਇਹਦਾ ਭਰੋਸਾ ਤੇਰੇ ਤੇ।
ਹਾਂ ਜੀ।
ਕਿਹੜਾ ਹੋਰ ਕਮਾ ਦੇ ਕੱਟੀ, ਲੈ ਚੱਲ ਇੱਧਰਲੇ ਬੰਨੇ, ਕਮਾ ਦੇ ਕਮਾ ਦੇ ਕਮਾ ਦੇ ਕਮਾ ਦੇ, ਤਸੱਲੀ ਕਰਾ ਦੇ ਭਰਾਵਾਂ ਦੀ ਪੂਰੀ ਫੁੱਲ। ਕੱਟੀ ਦਾ ਨਹੀਂ ਪਤਾ ਕਿਹੜੇ ਸੀਮਨ ਦੀ ਨਾਲ।
ਨਹੀਂ, ਕੱਟੀ ਦਾ ਨਹੀਂ ਪਤਾ ਜੀ।
ਠੀਕ ਆ ਗੱਲ। ਤੇ ਕੱਦ ਚੰਗਾ ਹਨਾ, ਆ ਖੀਰੀ ਦੇ ਹਿਸਾਬ ਨਾਲ, ਦੁੱਗੀ ਦੇ ਹਿਸਾਬ ਨਾਲ ਕੱਦ ਚੰਗਾ।
ਹਾਂ ਜੀ, ਕੱਦ ਪੂਰਾ ਫੁੱਲ ਆ ਜੀ। ਇਹਦੀ ਮਾਂ ਵੀ ਖੜੀ ਸੀਗੀ, ਉਹ ਕਹਿੰਦੇ ਚੌਵੀ ਕਿੱਲੋ ਦਿੰਦੀ ਆ, ਪਰ ਵੇਚਣੀ ਨਹੀਂ ਹੈਗੀ।
ਠੀਕ ਆ ਗੱਲ।
ਹਾਂ ਜੀ, ਕਹਿੰਦੇ ਕੱਟੀਆਂ ਹੀ ਲੈਣੀਆਂ ਨੇ।
ਕਿੰਨੇ ਦਿਨ ਦੀ, ਕਿੰਨਾ ਦੁੱਧ ਦੱਸਿਆ ਅੱਜ? ਪੰਦਰਾਂ। ਕਿੰਨੇ ਦਿਨ ਦੀ ਸੂਈ ਆ ਇਹ?
ਪੰਦਰਾਂ ਕਿੱਲੋ ਜੀ, ਚੌਥਾ ਦਿਨ ਅੱਜ ਜੀ।
ਆ ਚੌਥਾ ਦਿਨ ਸੂਈ ਨੂੰ ਬਾਈ ਕਹਿੰਦਾ ਪੰਦਰਾਂ ਕਿਲੋ ਹਾਜ਼ਰ ਤੇ ਮਾਂਗਰ ਆ ਗਈ ਇਹਦੇ ਕੱਟੀ।
ਹਾਂ,
ਤਸੱਲੀ ਤੁਹਾਡੀ ਹਰੇਕ ਪੱਖ ਤੋਂ ਕਰਾਈ ਜਾਊਗੀ। ਤੇ ਗੁਰਜੋਤ ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਤਾਂ ਜੀ ਆਪਾਂ ਸਵਾ ਦੋ ਲੱਖ ਰੁਪਈਆ ਕਰਦੇ ਆਂ।
ਜੇਬ 'ਚ ਕਿੰਨੇ ਪਾਵਾਂਗੇ ਜਮੀ?
ਜੇਬ 'ਚ ਬਸ ਜੀ ਦੋ ਦਸ ਦੀ ਕੱਟੀ ਦੇ ਦਾਂਗੇ, ਦਸ ਦੀ।
ਦੋ ਲੱਖ ਤੇ ਨਾਲ ਕੱਟੀ ਆ ਜਿਹੜੀ ਉਹ ਵੀ ਦੇ ਦਿਆਂਗੇ।
ਹਾਂ ਜੀ, ਹਾਂ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਜੀ,
ਤੇ ਹੁਣ ਤੋਰਦੇ ਆ ਤਿੰਨ ਨੰਬਰ ਵਾਲੀ ਹੈ ਨਾ, ਇਹਦੀ ਹਾਈਟ ਮੀਡੀਅਮ ਰਹੂਗੀ ਤੇ ਬਾਕੀ ਥੱਲੇ ਦੀ ਆ ਗਈ ਬਿਲਕੁਲ ਸਾਫ਼ ਆ।
ਹਾਂ ਜੀ।
ਲੈ ਲੱਭੀ ਮਾਰ ਦੇ ਕੈਮਰਾ, ਪਿਛਾਂ ਵਾਲੇ ਪੱਖ ਤੋਂ ਆਰਡਰ ਚੈੱਕ ਕਰਾ ਦੀ। ਤੇ ਸਿੰਗ ਸੁੰਗ ਤਾਂ ਜਮੀ ਬੰਦ ਰਹੂਗਾ, ਹਾਈਟ ਰਹੂਗੀ ਮੀਡੀਅਮ, ਜਗ੍ਹਾ ਘੱਟ ਰੋਕੂਗੀ, ਕੁਆਲਿਟੀ ਜ਼ਿਆਦਾ ਆ ਜੂਗੀ।
ਇਹਦਾ ਜਰਸੀ ਬੈੜੀਆਂ ਵਾਲਾ ਹੀ ਕੰਮ ਕਰੂਗੀ।
ਇਹ ਇੱਥੋਂ ਮਾਰ ਦੇ ਕੈਮਰਾ। ਠੀਕ ਹੈ ਗੱਲ।
ਹਾਂ ਜੀ,
ਆ ਕੱਦ ਕਾਠ ਵੀ ਉਦਾਂ ਦਾ ਹੀ ਆ ਗਿਆ ਤੇ ਥੱਲੋਂ ਸਿਸਟਮ ਵੀ ਗਾਵਾਂ ਵਾਲਾ ਹੀ ਆ ਨਾ।
ਹਾਂ ਜੀ, ਹਾਂ ਜੀ, ਹਾਂ।
ਸੂਆ ਇਹਦਾ ਇਹ ਵੀ ਪਹਿਲਣਾ,
ਸੂਆ ਪਹਿਲਾਂ ਹੀ। ਹਾਂ ਜੀ, ਇਹਦੇ ਥੱਲੇ ਸੋਲਾਂ ਕਿੱਲੋ ਤਿਆਰ ਆ ਜੀ।
ਹਾਜ਼ਰ ਦੁੱਧ।
ਐਨ ਆਪਾਂ ਦੋ ਟਾਈਮ ਉੱਥੋਂ ਚੋ ਕੇ ਲਈਆਂ ਨੇ।
ਦੰਦੋਂ ਕਿਵੇਂ ਆ?
ਇਹ ਦੰਦੋਂ ਛਿੱਗ ਦੇ ਕਰ ਗਈ।
ਛਿੱਗੀ ਆ।
ਹਾਂ ਜੀ, ਹਾਂ।
ਆ ਦੰਦੋ ਬਾਈ ਕਹਿੰਦਾ ਛਿੱਗੀ ਆ, ਪਰ ਸੂਆ ਸੱਜਣਾ ਨੇ ਪਹਿਲਾਂ ਦੱਸ ਕੇ ਦਿੱਤੀ ਆ ਤੇ ਦੁੱਧ ਦਿੱਤਾ ਸੋਲਾਂ ਕਿਲੋ ਹਾਜ਼ਰ ਕਰਕੇ।
ਹਾਂ ਜੀ, ਹਾਂ।
ਬੱਚਾ ਕੀ ਆ ਨਾਲ ਗੁਰਜੋਤ ਦੇ?
ਕੱਟੀ ਆ ਇਹਦੇ ਮਗਰ ਵੀ।
ਬੱਚੇ ਦਾ ਜ਼ਰੂਰ ਮਾਰਨੀ ਲੱਭੀ ਕੈਮਰਾ, ਐਨ ਦੇਵਾਂਗੇ ਤੁਹਾਨੂੰ ਸਮੀ ਪਲੀ ਕੱਟੀ ਪੂਰੀ, ਇੱਕ ਨਾਲ ਇੱਕ। ਇਹ ਮੰਨ ਲਓ ਵੀ ਮੋਰਾ ਦਾ ਤੋਹਫਾ ਤੁਹਾਨੂੰ ਅੱਜ ਫ੍ਰੀ ਦਵਾ ਦੇਣਾ। ਇੱਥੋਂ ਕਰਾ ਦੇ ਲੱਭੀ ਚੈੱਕ।
ਸੋਲਾਂ ਬਾਈ ਕਹਿੰਦਾ ਹਾਜ਼ਰ ਹੈ, ਟਾਈਮ ਤੋਂ ਟਾਈਮ, ਡੰਗ ਤੋਂ ਡੰਗ, ਪੂਰੀ ਤਸੱਲੀ।
ਐਨ ਪੂਰਾ ਜੀ। ਹਾਂ ਜੀ ਹਾਂ, ਪੂਰੀ
ਚਬਾਈ ਦੀ ਹੈ ਅਸਲ ਫਿਰ ਜਿੱਦਾਂ ਥਣ ਲੱਗਿਆ।
ਪੂਰੀ ਐਨ। ਮੈਂ ਕਹਿੰਦਾ ਜੀ ਆਹ ਧਾਰਾ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ।
ਗਰਮ ਗੁਰਮ ਤਾਂ ਨਹੀਂ ਉਹ, ਇਹਦਾ ਗਾਂ ਵਾਲਾ ਕੰਮ ਹੀ ਆ। ਲੱਭੀ ਕਰਾ ਚੈੱਕ ਓਏ, ਬੱਚਾ ਲਾਉਣ ਦੀ ਲੋੜ ਨਹੀਂ। ਇਹ ਇੱਥੋਂ ਕਰਾ ਦੇ ਚੈੱਕ। ਆ ਜਾ ਤਾਂ ਬੱਚਾ ਲਾ ਦੇ ਮਾੜਾ ਜਿਹਾ।
ਲਾ ਦਈਏ ਬੱਚੇ।
ਚੱਲ ਫਿਰ ਲੰਬਾ ਹੋ ਜੂ ਕੰਮ, ਆ ਜਾ ਉਰਲੇ ਬੰਨੋਂ ਐ ਮਾਰ ਦੇ ਕੈਮਰਾ ਤੇ ਗਾਂਹ ਵਾਲੇ ਬੰਨੋਂ ਗੁੱਠਾਂ ਗਾਠਾਂ ਚੈੱਕ ਕਰਾ ਦੇ ਲੱਭੀ ਆਰਡਰ ਦੀਆਂ।
ਹਾਂ ਜੀ।
ਉਹ ਉਹ ਤੁਹਾਡੀ ਨਾ ਤਸੱਲੀ ਕਰਾਈ ਜਾਊ, ਇਹ ਸਿਸਟਮ ਨਹੀਂ ਹੋਊਗਾ ਵੀ ਕੱਲੀਆਂ ਧਾਰਾਂ ਤੇ ਵੇਚਣੀ ਆ।
ਹਾਂ ਜੀ।
ਸੋਲਾਂ ਕਹਿਤਾ ਤਾਂ ਬਾਈ ਕਹਿੰਦਾ ਸੋਲਾਂ ਦੋ ਟਾਈਮ ਕੰਡਾ ਲਵਾ ਕੇ ਦਵਾਂਗੇ। ਨਾਲ ਆ ਗਈ ਇਹਦੇ ਕੱਟੀ, ਨੰਬਰ ਆ ਗਿਆ ਤੀਜਾ। ਤੇ ਇੱਥੋਂ ਲੱਭੀ ਫੇਸ ਬਿਊਟੀ ਕਰਾ ਦੀ ਚੈੱਕ। ਕਿੰਨੇ ਪੈਸੇ ਗੁਰਜੋਤ?
ਇਹਦਾ ਮੁੱਲ ਤਾਂ ਜੀ ਦੋ ਲੱਖ ਰੁਪਈਆ ਕਰਦੇ ਆ।
ਕਿੰਨੇ ਦੇਵਾਂਗੇ ਜਮੀ?
ਬਾ ਹਾਂ ਨਾ ਜੀ, ਬਸ ਇੱਕ ਪਚਾਸੀ ਦੀ ਦੇ ਦਾਂਗੇ।
ਇੱਕ ਪਚਾਸੀ ਦੀ। ਮੈਲੇ ਮੂਲੇ ਤਾਂ ਨਹੀਂ ਲੱਗੀ ਅਜੇ?
ਹਾਂ, ਨਹੀਂ ਅਜੇ ਨਹੀਂ ਲੱਗੀ, ਵਧੂਗੀ।
ਵਧੂ ਹੋਰ ਆ ਕਰੀ ਉਰਲੇ ਬੰਨੇ ਹੋਰ ਆਸ ਬਾਈ ਕਹਿੰਦਾ ਇਹ ਤੋਂ ਹੈਗੀ ਆ।
ਦੁੱਧ ਤਾਂ ਅਠਾਰਾਂ ਕਿੱਲੋ ਦਊ ਪੱਕਾ ਜੀ।
ਜਿੱਡਾ ਕਰਦਾ ਓਡਾ ਹੀ ਹਵਾਨਾ ਇਹਦਾ ਤੇ ਡਿਜ਼ਾਈਨ ਸੋਹਣਾ। ਜਿਹੜੀ ਖਾਸ ਗੱਲ ਆ ਵੀ ਥੱਲੋਂ ਹਵਾਨੇ ਦਾ ਨਾ ਡਿਜ਼ਾਈਨ ਬੜਾ ਚੰਗਾ, ਗਾਵਾਂ ਨਾਲ ਦਾ ਹਵਾਨਾ ਲੱਗਿਆ ਬਿਲਕੁਲ ਫਿਕਸ ਤੇ ਸੁਭਾਅ ਦੀ ਆ ਗਈ ਸ਼ਾਂਤ ਬਿਲਕੁਲ। ਹਰਿਆਣੇ ਦੀ ਜ਼ਿੰਮੇਵਾਰੀ ਰਹੂ ਸਾਰੀਆਂ ਦੀ।
ਐ ਵੀਡੀਓ ਦਿਖਾਵਾਂਗੇ ਜੀ, ਆਪਾਂ ਕੱਚਾ ਕੰਮ ਕਰਦੇ ਹੀ ਨਹੀਂ।
ਠੀਕ ਆ, ਇਹਨੂੰ ਇੱਧਰਲੇ ਬੰਨੀ ਘੁਮਾ ਦਿਓ, ਤੋੜ ਦੋ ਤੋੜ ਦੋ ਖੋਲ ਕੇ। ਤੇ ਇਹਦਾ ਸੂਆ?
ਇਹਦਾ ਸੂਆ ਵੀ ਪਹਿਲਾਂ ਹੀ।
ਇਹਦਾ ਵੀ ਪਹਿਲਾਂ ਹੀ ਆ।
ਹਾਂ ਜੀ।
ਆ ਲੇਵਾ ਬੜਾ ਯਾਰ ਪਹਿਲਾਂ ਨੂੰ ਲੱਭੀ, ਇੱਥੇ ਮਾਰ ਕੈਮਰਾ ਓਏ। ਹਜੇ ਤਾਂ ਬਲ ਬੁਲ ਜੇ ਖਾਹੇ ਚੱਕੀ ਫਿਰਦੀ ਆ।
ਹਾਂ ਜੀ।
ਇੱਥੋਂ ਮਾਰਦੇ। ਹਾਈਟ ਇਹਨਾਂ ਦੀ ਇੱਕੋ ਜਿਹੀ ਰਹੂਗੀ ਤਿੰਨ ਨੰਬਰ ਤੇ ਚਾਰ ਨੰਬਰ ਦੀ, ਪਰ ਹੈਗੀਆਂ ਕਮਾਲ ਦੀਆਂ ਝੋਟੀਆਂ ਨੇ ਯਾਰ।
ਹਾਂ ਜੀ।
ਕਮਾਲ ਹੋ ਜੇ, ਇੱਥੋਂ ਲੈ ਆਓ, ਆ ਲੈ ਆਓ ਲੈ ਆਓ ਲੈ ਆਓ। ਕਿੰਨੇ ਦਿਨ ਕੱਢਦੀ ਆ ਗੁਰਜੋਤ?
ਇਹ ਬਸ ਹੀ ਪੰਜ ਚਾਰ ਦਿਨ ਹੀ ਲਊਗੀ।
ਦੰਦੋਂ ਕਿਵੇਂ ਆ ਇਹ?
ਇਹ ਦੰਦੋਂ ਹੀ ਚੌਗੀ ਆ, ਉਰੇ ਹੀ ਬੰਦ।
ਲੈ ਚਲੋ ਲੈ ਚਲੋ, ਇੱਥੋਂ ਮੋੜ ਲਿਆਓ ਕਰਾਂ। ਆ ਦੰਦੋ ਬਾਈ ਕਹਿੰਦਾ ਚੌਗੀ ਆ, ਚਾਰ ਤੋਂ ਪੰਜ ਦਿਨ ਕੱਢਦੀ ਆ। ਪਰ ਆਪਣੇ ਘਰ ਇਹ ਘਰੋਂ ਆ।
ਇਹ ਆਪਣੇ ਘਰ ਦੀ ਕੱਟੀ ਆ ਜੀ, ਇਹ ਨਹੀਂ ਹਰਿਆਣੇ ਦੀ ਹੈਗੀ, ਇਹ ਘਰੇ ਆ ਆਪਣੀ।
ਠੀਕ ਆ ਗੱਲ,
ਇਹਦੀ ਮਾਂ ਨੇ ਚੌਵੀ ਕਿੱਲੋ ਦੁੱਧ ਕੱਢਿਆ ਜੀ।
ਠੀਕ ਆ ਗੱਲ,
ਥੋੜੀ ਜੀ ਆਪਾਂ ਨੂੰ ਜਗ੍ਹਾ ਦੀ ਸਮੱਸਿਆ ਕਰਕੇ ਹੀ ਵੇਚਣੀ ਪੈਂਦੀ ਆ, ਨਹੀਂ ਤਾਂ।
ਠੀਕ ਆ ਗੱਲ। ਉਹ ਗਾਂ ਤੋਂ ਘੁਮਾ ਲਓ ਜੀ। ਦੰਦੋਂ ਚੌਗੀ ਆ ਇਹ?
ਹਾਂ ਜੀ, ਚੌਗੀ ਹੈ, ਚੌਵੀ ਕਿੱਲੋ।
ਮਾਂ ਦਾ ਦੁੱਧ ਚੌਵੀ ਕਿਲੋ ਆਪਣੇ ਕੋਲ ਹੀ ਆ ਘਰੇ?
ਨਹੀਂ, ਆਪਾਂ ਵੇਚਤੀ, ਸੇਲ ਕਰਤੀ।
ਠੀਕ ਆ ਗੱਲ, ਠੀਕ ਆ। ਤੇ ਮੈਂ ਕਹੂੰਗਾ ਇਹਦੇ ਤਾਂ ਇੱਕ ਭਲਵਾਨ ਜਿੰਨੀ ਖਰਚਾ ਹੁੰਦਾ ਨਾ ਤਿਆਰ ਕਰਨ ਤੇ।
ਹਾਂ ਹਾਂ ਜੀ ਹਾਂ ਹਾਂ।
ਇੱਥੋਂ ਇੱਥੋਂ ਲੈ ਆਓ ਜੀ, ਮੋੜ ਲਓ ਮੋੜ ਲਓ ਮੋੜ ਲਓ। ਦਿਨ ਪੰਜ ਬਾਕੀ ਨੇ।
ਪੰਜ ਦਿਨ ਬਾਕੀ ਨੇ।
ਸੀਮਨ ਪਤਾ ਕਿਹੜਾ ਲੱਗਿਆ ਫਿਰ ਇਹਦੇ?
ਸੀਮਨ ਤਾਂ ਜੀ ਉਹ ਡਾਕਟਰ ਨਾਈਨ ਸਟਾਰ ਕਹਿੰਦਾ ਸੀਗਾ ਜੀ, ਆਪਾਂ ਭਰਾਇਆ ਸੀ ਵਧੀਆ ਕਹਿ ਕੇ, ਉਹ ਯਾਦ ਨਹੀਂ ਵੀ ਪੱਕਾ ਕਿਹੜਾ ਜੀ।
ਠੀਕ ਆ ਗੱਲ, ਠੀਕ ਆ, ਓਕੇ ਓਕੇ, ਉਹ ਤੋਂ ਤੋਂ ਕਨਫਰਮ ਕਰਕੇ ਦੇ ਦਾਂਗੇ। ਆ ਬੰਦ ਹੋ ਜੀ ਘੁਮਾ ਕੇ।
ਹਾਂ ਜੀ ਹਾਂ।
ਤੇ ਇਹਦਾ ਗੁਰਜੋਤ ਕੀ ਰੇਟ ਰਹੂਗਾ ਫਿਰ?
ਇਹਦਾ ਰੇਟ ਜੀ
ਆ ਲਿਆ ਲਿਆ
ਦੇ ਦਾਂਗੇ ਜੀ ਇੱਕ ਸੱਠ ਦੀ ਦੇ ਦਾਂਗੇ।
ਇੱਕ ਲੱਖ ਤੇ ਸੱਠ ਹਜ਼ਾਰ ਦੀ।
ਸੱਠ ਦੀ। ਹਾਂ ਜੀ।
ਇਹ ਝੋਟੀ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਸੱਠ ਦੀ, ਛੋਟ ਚੱਪਾ ਜਿਹਾ ਕਰ ਦਾਂਗੇ ਚੋਂ ਮਾਨ ਤਾਨ ਜਾ ਕੇ ਦੀ ਇਹ ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ।
ਹਾਂ ਜੀ, ਕਰ ਦਾਂਗੇ ਛੋਟ। ਹਾਂ ਜੀ ਹਾਂ। ਜੋੜੇ ਚੋਂ ਫਿਰ ਉਹੋ ਜਿਹਾ ਕਰ ਦਾਂਗੇ।
ਠੀਕ ਆ ਗੱਲ। ਆ ਇੱਥੋਂ ਮਾਰਦੀ ਲੱਭੀ ਕੈਮਰਾ। ਇੱਕ ਤਾਂ ਇਹ ਝੋਟੀ ਆ ਗਈ ਤੇ ਇੱਕ ਆ ਗਈ ਉਹ ਨੰਬਰ ਵਾਲੀ ਜਿਹੜੀ ਤੋੜ ਕੇ ਵਿਖਾਈ ਆ, ਚਾਰ ਨੰਬਰ ਵਾਲੀ। ਜੋੜੇ 'ਚ ਉਦਾਂ ਦਾ ਕੰਸੈਸ਼ਨ ਹੋ ਜਾਊਗਾ ਤੇ ਜੇ ਕਿਸੇ ਭਰਾ ਨੇ ਬਾਈ ਕਹਿੰਦਾ ਕੱਲੀ ਕੱਲੀ ਲੈਣੀ ਆ ਤੇ ਫਿਰ ਉਦਾਂ ਦਾ ਕਰ ਦਾਂਗੇ ਨਾ।
ਹਾਂ ਜੀ ਹਾਂ।
ਆ ਨੰਬਰ ਬੋਲ ਦੇ ਤੇਰਾ।
ਨੰਬਰ ਅਠਾਨਵੇਂ ਇੱਕ ਸੌ ਬਵੰਜਾ ਜੀ, ਚੁਰਾਨਵੇਂ ਅੱਠ ਸੌ ਅਠਾਹਠ।
ਅਠਾਨਵੇਂ ਇੱਕ ਸੌ ਹਾਂਜੀ,
ਬਵੰਜਾ ਜੀ, ਚੁਰਾਨਵੇਂ ਅੱਠ ਸੌ ਅਠਾਹਠ।
ਚੁਰਾਨਵੇਂ ਅੱਠ ਸੌ ਅਠਾਹਠ। ਆ ਪਿੰਡ ਆ ਗਿਆ ਬਾਈ ਦਾ ਲਹਿਰਾ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ।
ਹਾਂ ਜੀ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।